ਜਿਹੜੇ ਨਵੇਂ ਸਾਲ ਤੇ ਬਹੁਤ ਪੁਖਤਾ ਪ੍ਰਬੰਧ ਕੀਤੇ ਆ ਜੋ ਅਸੀਂ ਇੱਥੇ ਪਾਸ ਐਕਸਪੀਰੀਅੰਸ ਤੋਂ ਸਿੱਖਿਆ ਕਿ ਕਿਹੜੇ ਕਿਹੜੇ ਸਾਡੇ ਇਲਾਕੇ ਆ ਚਾਹੇ ਉਹ ਰੰਜੀਤ ਐਵੇਨਿਊ ਆ ਚਾਹੇ ਉਹ ਲਾਰੈਂਸ ਰੋਡ ਆ ਯੂਟੀ ਮਾਰਕੀਟ ਆ ਜਾਂ 에어ਪੋਰਟ ਰੋਡ ਆ ਜਿੱਥੇ ਜਿਆਦਾ ਆਮਦ ਰਫਤ ਹੈ ਇਟ ਇਸ ਨੇ ਰੈਸਟੋਰੈਂਟਸ ਨੇ ਉਹਨਾਂ ਨੂੰ ਅਸੀਂ ਸਪੈਸ਼ਲ ਫੋਕਸ ਚ ਰੱਖਿਆ ਟੋਟਲ ਜਿਹੜੀ ਡਿਪਲੋਇਮੈਂਟ ਆ 24 ਅਗਸਟ ਅਫਸਰਸ ਨੇ ਜੀ 65 ਜਿਹੜੇ ਆ ਇਨਸਪੈਕਟਰ ਪਬਲਿਕ ਸਬ ਇਨਸਪੈਕਟਰ ਨੇ 65 1040 ਜਿਹੜੇ ਸਾਡੇ EPOS ਡਿਪਲੋਏਡ ਰਹਿਣਗੇ ਸੋ ਟੋਟਲ ਇਹਦਾ ਜਿਹੜਾ ਬਣਦਾ ਹੈ 1339 ਅਫੀਸਰ ਤੇ ਜਵਾਨ ਉਹ ਡਿਪਲੋਏ ਹੋਣਗੇ ਜਿੱਚ 3 DCP ਸਾਹਿਬਾਨ ਨੇ 7 ADCP ਸਾਹਿਬਾਨ ਨੇ ACP ਸਾਹਿਬਾਨ 14 ਔਰ ਪਹਿਲਾਂ ਤੁਹਾਨੂੰ ਮੈਂ ਦੱਸਿਆ 65 ਇਨਸਪੈਕਟਰ ਨੇ ਤੇ ਜਿਹੜੇ ORs ਨੇ ਉਹ ਰਲ ਮਿਲਾ ਕੇ ਜਿਹੜੇ ਤੁਸੀਂ ਪੈਟਰੋਲਿੰਗ ਵਗੈਰਾ ਪਾ ਕੇ ਨਾਕਿਆਂ ਤੋਂ ਟੋਟਲ ਪਾ ਕੇ 1250 ਬਣ ਜਾਂਦੇ ਨੇ ਤੇ ਜਿਹੜੀਆਂ ਨਾਕਾਜ਼ ਨੇ ਟੋਟਲ 99 ਨੇ 99 30 ਪੈਟਰੋਲਿੰਗ ਜਿਹੜੀਆਂ ਪਾਰਟੀਆਂ ਲਗ ਬਣਾਈਆਂ ਗਈਆਂ 39 ਪੀਸੀਆਰ ਦੀਆਂ ਸਾਡੀਆਂ ਗੱਡੀਆਂ ਚਲਦੀਆਂ ਹੀ ਆ ਪਹਿਲਾਂ ਉਹ ਵੀ ਰਹਿਣਗੇ ਟ੍ਰੈਫਿਕ ਸਟਾਫ ਵੀ ਰਹੇਗਾ ਐਲਕੋਮੀਟਰਸ ਔਰ ਜਨਰਲ ਰੈਸ਼ ਲੈਗਲੀਜੈਂਟ ਡਰਾਈਵਿੰਗ ਦੇ ਉੱਤੇ ਅਸੀਂ ਚਲਾ ਰਹੇ ਉਹ ਵੀ ਚੱਲਦਾ ਰਹੂਗਾ ਸੋ ਸਾਰੇ ਆਫੀਸਰ ਨੂੰ ਅਲੱਗ-ਅਲੱਗ ਸੈਕਟਰਸ ਅਲੱਗ-ਅਲੱਗ ਮਾਰਕੀਟਸ ਦਿੱਤੀਆਂ ਗਈਆਂ ਜਿਵੇਂ ਡੀਸੀਪੀ ਸਾਹਿਬ ਲਾਡ ਆਰਡਰ ਨੇ ਇਹਨਾਂ ਕੋ ਜ਼ੋਨ 1 ਤੇ ਜ਼ੋਨ 3 ਹੈ ਡੀਸੀਪੀ ਸਿਟੀ ਸਾਹਿਬ ਕੋਲ ਸਪੈਸ਼ਲੀ ਦਰਬਾਰ ਸਾਹਿਬ ਦਾ ਉਹ ਜਿਹੜਾ ਏਰੀਆ ਔਰ ਜਿਹੜੇ ਰਿਲੀਜੀਅਸ ਪਲੇਸਸ ਨੇ ਕੋਕੋ ਤੇ ਆਮ ਤਰਫ ਬਹੁਤ ਜ਼ਿਆਦਾ ਵੀਆਈਪੀਜ਼ ਦੀ ਵੀ ਔਰ ਸੰਗਤ ਦੀ ਵੀ ਔਰ ਉਹ ਜਿਹੜਾ ਰੋਡਸ ਲੀਡਿੰਗ ਟੂ ਦਰਬਾਰ ਸਾਹਿਬ ਉਹਨੂੰ ਅਸੀਂ ਸੈਕਟਰੀ ਅਲੱਗ ਮੰਨਿਆ ਕਿ ਡੀਸੀਪੀ ਸਾਹਿਬ ਉੱਥੇ ਸਪੈਸ਼ਲੀ ਡਿਪਲੋਏ ਕੀਤੇ ਗਏ ਨੇ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਕੋਲ ਜਿਹੜਾ ਰਣਜੀਤ ਐਵਨਿਊ ਤੇ ਆ ਵਾਲਾ ਏਰੀਆ 에ਰਪੋਰਟ ਦਾ ਸਾਰਾ ਜਿਹੜਾ ਜ਼ੋਨ 2 ਦਾ ਉਹਦੀ ਸੁਪਰਵੀਜ਼ਨ ਹੈਗੀ ਹੈ ਔਰ ਇਹਨਾਂ ਨਾਲ ਅਲੱਗ-ਅਲੱਗ ਜਿਹੜੇ ਸਾਡੇ ਕੋ जीओस ਹੋਰ यूनिट्स ਨੇ ਉਹ ਸਾਰੇ ਅਸਿਸਟ ਕਰਨਗੇ ਔਰ ਗੱਡੀਆਂ ਸਾਰੀਆਂ ਸਾਡੀ ਜਿੰਨੀ ਵੀ ਪੁਲਿਸ ਦੀ ਫਲੀਟ ਹੈ ਉਹਨਾਂ ਨੂੰ ਅਸੀਂ ਜਿਹੜਾ ਉਹ ਅੱਜ ਅਸ਼ਰਨ ਕੀਤਾ ਆਫਿਸ ਦਾ ਸਟਾਫ ইউনিਟਸ ਦਾ ਸਟਾਫ ਜਿਹੜੇ ਕਚਰੀਆਂ ਛੁੱਟੀਆਂ ਨੇ ਉੱਥੋਂ ਦਾ ਸਟਾਫ ਲਿਆ ਸੋ एवरीवन इज डिप्लॉयड ਔਰ ਮੈਂ ਆਪ ਵੀ ਖੁਦ ਅਸੀਂ ਬਾਹਰ ਰਹਿਣਾ ਤੁਹਾਨੂੰ ਮਿਲਦੇ ਰਹਿਣਾ ਉੱਤੇ ਔਰ ਅਸੀਂ ਮੈਂ ਆਪਣੇ ਦਿਲੋਂ ਤੁਹਾਨੂੰ ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕ ਦਿਨਾ ਔਰ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਸਾਰੇ ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਤੇ ਸਿਹਤ ਯਾਪੀ ਮਹਾਰਾਜ ਲੈ ਕੇ ਆਉਣ ਔਰ ਇਹੀ ਮੇਰੀ ਅਪੀ ਜਿਹੜੀ ਵਿਸ਼ ਹੈ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਹੈ ਪਬਲਿਕ ਨੇ ਮੈਂ ਦਿਲੋਂ ਤੁਹਾਨੂੰ ਕਹਿਣਾ ਬਹੁਤ ਇਮੋਸ਼ਨਲੀ ਕਿ ਬਹੁਤ ਸਾਡਾ ਸਾਥ ਦਿੱਤਾ ਹੈ ਔਰ ਸਾਡੇ ਨਾਲ ਰਹੇ ਹੈ ਜੇ ਵੀ ਕੋਈ ਔਖੀ ਘੜੀ ਵੀ ਆਈ ਹੈ ਟੈਸਟਿੰਗ ਟਾਈਮ ਵੀ ਆਇਆ ਹੈ ਪਬਲਿਕ ਨੇ ਕਦੇ ਪਿੱਠ ਨਹੀਂ ਦਿਖਾਈ ਰਾਦਰ ਸਾਡੇ ਨਾਲ ਖੜੇ ਹੋ ਕੇ ਸਾਡੀ ਮਦਦ ਕਰਕੇ ਤੇ ਸਾਨੂੰ ਕਾਮਯਾਬ ਕੀਤਾ ਬਹੁਤ ਸਾਰੇ ਕੰਪਲੇਨੈਂਟਸ ਨੂੰ ਮੈਂ ਅੱਜ ਜਿਹੜੇ ਸਪੈਸ਼ਲ ਵਿਸ਼ੇਸ ਦੇ ਰਿਹਾ ਕਿ ਜਿਹੜਾ ਨੇ ਔਖਾ ਟੈਸਟਿੰਗ ਟਾਈਮ ਸੀ ਲੋਕਾਂ ਨੇ ਉਹਨੂੰ ਬੜਾ ਇਨਸਟੀਟ ਕੀਤਾ ਕਿ ਤੁਸੀਂ ਆ ਕਰ ਦੋ ਉਹ ਕਹਿੰਦਾ ਨਹੀਂ ਸਾਨੂੰ ਆਪਣੀ ਪੁਲਿਸ ਤੇ ਯਕੀਨ ਹੈ ਸਾਨੂੰ ਆਪਣੇ ਆਫੀਸਰ ਤੇ ਯਕੀਨ ਹੈ ਸਾਡੇ ਨਾਲ ਖੜੇ ਹੋ ਔਰ ਆਪਾਂ ਸਾਰੇ ਕਾਮਯਾਬ ਹੋਏ ਸਭ ਤੋਂ ਵੱਡਾ ਸ਼ੁਕਰਾਨਾ ਗੁਰੂ ਮਹਾਰਾਜ ਦਾ ਜਿਨ੍ਹਾਂ ਦੀ ਧਰਤੀ ਤੇ ਆਪਾਂ